ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ ਵੈਦਰ ਅਪਡੇਟ ਸ਼ੋਅ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਤੁਹਾਡੇ ਸਾਹਮਣੇ। ਅੱਜ ਜਾਣੀ ਕਿ 12 ਸਤੰਬਰ ਤੋਂ ਲੈ ਕੇ 20 ਸਤੰਬਰ 2025 ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ? ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਮੌਸਮ ਦੇ ਹਾਲਾਤ ਕਾਫੀ ਸੁਧਰ ਚੁੱਕੇ ਨੇ। ਪੰਜਾਬ ਦਾ ਮੌਸਮ ਸਾਫ਼ ਹੋ ਚੁੱਕਿਆ। ਪੱਛਮੀ ਹਵਾ ਦੇ ਚੱਲਣ ਦੇ ਕਰਕੇ ਲਗਭਗ ਪੰਜਾਬ ਦੇ ਜਿਹੜੇ 90% ਹਿੱਸੇ ਨੇ, ਉਹਨਾਂ ਵਿੱਚ ਬੱਦਲਵਾਈ ਨਾ ਮਾਤਰ ਦੇ ਬਰਾਬਰ ਦੇਖੀ ਜਾ ਰਹੀ ਹੈ, ਕਿਉਂਕਿ ਪੱਛਮੀ ਹਵਾ ਸਾਨੂੰ ਪਤਾ ਹੀ ਹੈ, ਜਦੋਂ ਵੀ ਚੱਲਦੀ ਹੈ ਤਾਂ ਹਵਾ ਖੁਸ਼ਕ ਹੁੰਦੀ ਹੈ, ਠੰਡੀ ਹੁੰਦੀ ਹੈ ਅਤੇ ਨਾਲ ਦੀ ਨਾਲ ਉਸ ਦੇ ਵਿੱਚ ਨਮੀ ਦੀ ਮਾਤਰਾ ਨਾ ਹੋਣ ਦੇ ਕਾਰਨ ਹੁਮਸ ਵੀ ਘੱਟ ਜਾਂਦੀ ਹੈ। ਇਹੀ ਹਾਲਾਤ ਪੰਜਾਬ ਦੇ ਉੱਪਰ ਫਿਲਹਾਲ ਬਣੇ ਹੋਏ ਨੇ। ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ, ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਏਰੀਏ ਵਿੱਚ ਮੌਸਮ ਦੇ ਕੀ ਹਾਲਾਤ ਨੇ। ਤੁਸੀਂ ਅਗਰ ਸਾਨੂੰ YouTube ਦੇ ਉੱਪਰ ਦੇਖ ਰਹੇ ਹੋ, ਚੈਨਲ ਸਬਸਕ੍ਰਾਈਬ ਕਰੋ। ਇੰਸਟਾਗ੍ਰਾਮ ਜਾਂ ਫੇਸਬੁੱਕ ਦੇ ਉੱਪਰ ਦੇਖ ਰਹੇ ਹੋ, ਪੇਜ ਨੂੰ ਫੋਲੋ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋ ਸਕੇ। ਗੱਲ ਕੀਤੀ ਜਾਵੇ ਤਾਂ 12, 13, 14, 15 ਤਰੀਕ ਤੱਕ ਇਸੇ ਤਰੀਕੇ ਨਾਲ ਪੱਛਮੀ ਹਵਾ ਚੱਲਦੀ ਰਹੇਗੀ, ਬੱਦਲਵਾਈ ਆਉਂਦੀ ਜਾਂਦੀ ਰਹਿਣਗੀ, ਖਾਸ ਤੌਰ ਤੇ ਹਿਮਾਚਲ ਦੇ ਨਾਲ ਲੱਗਦੇ ਇਲਾਕੇ ਦੇ ਵਿੱਚ, ਜਿਹਦੇ ਵਿੱਚ ਜ਼ਿਲ੍ਹੇ ਹੋ ਸਕਦੇ ਨੇ ਆਪਣੇ ਮੇਨ ਤੌਰ ਤੇ ਇਹ ਵਾਲੇ ਹਿੱਸੇ ਤੋਂ ਬੱਦਲਵਾਈ ਇਸ ਤਰੀਕੇ ਨਾਲ ਆ ਸਕਦੀ ਹੈ ਤੇ ਇਹ ਵਾਲੇ ਇਲਾਕੇ ਜਿਹੜੇ ਨੇ ਪੰਜਾਬ ਦੇ, ਖਾਸ ਤੌਰ ਤੇ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ, ਫਤਿਹਗੜ੍ਹ ਸਾਹਿਬ ਅਤੇ ਕੁਛ ਨਾ ਕੁਛ ਪਟਿਆਲੇ ਦੇ ਇਲਾਕੇ ਦੇ ਵਿੱਚ ਬੱਦਲਵਾਈਆਂ ਆਉਂਦੀ ਜਾਂਦੀ ਦੇਖਣ ਨੂੰ ਮਿਲ ਸਕਦੀਆਂ ਨੇ। ਹਲਕੀ ਦਰਮਿਆਨੀ ਬੂੰਦਾਬਾਂਦੀ ਵੀ ਹੋ ਸਕਦੀ ਹੈ, ਤਗੜੇ ਮੀਂਹ ਦੀ ਉਮੀਦ ਨਹੀਂ ਕੀਤੀ ਜਾ ਰਹੀ। 15 ਤਰੀਕ ਤੋਂ ਬਾਅਦ ਥੋੜ੍ਹੀ ਜਿਹੀ ਪੂਰਬੀ ਹਵਾ ਦੀ ਵਾਪਸੀ ਹੁੰਦੀ ਦਿਖਾਈ ਦੇ ਸਕਦੀ ਹੈ ਇੱਕ ਅੱਧੇ ਦਿਨ ਤੱਕ, ਜਿਹਦੇ ਵਿੱਚ ਥੋੜ੍ਹੀ ਜਿਹੀ ਪੂਰਬ ਦੀ ਹਵਾ ਚੱਲ ਸਕਦੀ ਹੈ ਤੇ ਪੂਰਬ ਦੀ ਹਵਾ ਚੱਲਣ ਦੇ ਨਾਲ ਥੋੜ੍ਹਾ ਬਹੁਤਾ ਸਾਨੂੰ ਗਰਮੀ ਦਾ ਮਾਹੌਲ ਵੱਧਦਾ ਹੋਇਆ ਦਿਖਾਈ ਦੇ ਸਕਦਾ, ਕਿਉਂਕਿ ਪੂਰਬ ਦੀ ਹਵਾ ਸਾਨੂੰ ਪਤਾ ਹੀ ਹੈ ਹਮੇਸ਼ਾ ਗਰਮ ਹੁੰਦੀ ਹੈ ਅਤੇ ਨਮੀ ਵਾਲੀ ਹੁੰਦੀ ਹੈ, ਜਿਸ ਦੇ ਕਾਰਨ ਆਉਂਦੇ ਦਿਨਾਂ ਦੇ ਵਿੱਚ ਮੀਂਹ ਦੇ ਹਾਲਾਤ ਬਣ ਸਕਦੇ ਨੇ, ਜਿਹਦੇ ਵਿੱਚ 18 ਤਰੀਕ, 19 ਤਰੀਕ ਇਹ ਮੇਨ ਦਿਨ ਨੇ, ਜਿਨ੍ਹਾਂ ਵਿੱਚ ਪੂਰੇ ਪੰਜਾਬ ਦੇ ਵਿੱਚ ਬੱਦਲਵਾਈ ਛਾਈ ਰਹਿਣ ਦੀ ਉਮੀਦ ਹੈ, ਜਿਸ ਦੇ ਕਾਰਨ ਆਪਾਂ ਕਹਿ ਸਕਦੇ ਕਿ ਹਲਕਾ ਦਰਮਿਆਨਾ ਮੀਂਹ ਦੇਖਣ ਨੂੰ ਮਿਲ ਸਕਦਾ ਹੈ। ਕਾਫੀ ਲੋਕ ਅਫਵਾਹਾਂ ਉਡਾ ਰਹੇ ਸਨ ਕਿ ਦੁਬਾਰਾ ਤੋਂ ਫਲੱਡ ਗੇਟ ਖੋਲ੍ਹਣ ਦੀ ਜ਼ਰੂਰਤ ਪੈ ਸਕਦੀ ਹੈ, ਦੁਬਾਰਾ ਤੋਂ ਇਨਫਲੋ ਵੱਧ ਚੁੱਕਿਆ ਭਾਖੜੇ ਦਾ। ਹਾਂਜੀ, ਥੋੜ੍ਹਾ ਜਿਹਾ ਇਨਫਲੋ ਵਧਿਆ ਕਿਉਂਕਿ ਹਿਮਾਚਲ ਦੇ ਵਿੱਚ ਜਿਵੇਂ ਹੁਣ ਦੇਖ ਸਕਦੇ ਧੁੱਪ ਨਿਕਲੀ ਹੈ ਤਾਂ ਗਲੇਸ਼ੀਅਰ ਤੋਂ ਜਿਹੜੀ ਬਰਫ਼ ਹੈ ਉਹ ਪਿਘਲਣੀ ਜ਼ਿਆਦਾ ਸਟਾਰਟ ਹੋ ਰਹੀ ਹੈ। ਅਗਰ ਗਲੇਸ਼ੀਅਰ ਦੇ ਵਿੱਚ ਜ਼ਿਆਦਾ ਬਰਫ਼ ਪਿਘਲੇਗੀ ਤਾਂ ਪਾਣੀ ਭਾਖੜੇ ਦੇ ਵਿੱਚ ਜ਼ਿਆਦਾ ਆਊਗਾ। ਸਾਨੂੰ ਪਹਿਲੇ ਪਤਾ ਹੈ, ਕਿਉਂਕਿ ਇਨਫਲੋ ਜਿਹੜਾ ਜਿੰਨਾ ਵੀ ਹੈ ਸਾਡੀ ਝੀਲਾਂ ਦੇ ਵਿੱਚ, ਉਹ ਗਲੇਸ਼ੀਅਰਾਂ ਤੋਂ ਹੀ ਪਾਣੀ ਆਉਂਦਾ ਉਹਦੇ ਵਿੱਚ ਮੇਨ ਤੌਰ 'ਤੇ, ਅਤੇ ਉਹ ਪਾਣੀ ਜਿਹੜਾ ਹੈ ਕਿਤੇ ਨਾ ਕਿਤੇ ਲੈਵਲ ਥੋੜ੍ਹਾ ਜਿਹਾ ਵੱਧ ਸਕਦਾ। ਪਰ ਹੁਣ ਇੰਨਾ ਕੁ ਲੈਵਲ ਮੇਨਟੇਨ ਹੋ ਚੁੱਕਿਆ ਹੈ ਭਾਖੜੇ ਦੇ ਵਿੱਚ ਕਿ ਉਹ ਪਾਣੀ ਨੂੰ ਅੱਗੇ ਪਿੱਛੇ ਕੀਤਾ ਜਾ ਸਕਦਾ ਹੈ, ਨਹਿਰਾਂ ਰਾਹੀਂ, ਸਤਲੁਜ ਵਿੱਚ ਛੱਡ ਕੇ ਜਾਂ ਕਿਸੇ ਹੋਰ ਤਰੀਕੇ ਨਾਲ ਜਿਹੜਾ ਪਾਣੀ ਹੈ ਉਹ ਮੈਨੇਜ ਹੁਣ ਕੀਤਾ ਜਾ ਸਕਦਾ। ਅਗਰ ਕੋਈ ਵਰਖਾ ਆਉਂਦੀ ਵੀ ਹੈ ਤਾਂ ਆਊਟਫਲੋ ਇੰਨਾ ਜ਼ਿਆਦਾ ਨਹੀਂ ਵਧੂਗਾ ਕਿ ਨੁਕਸਾਨ ਪੰਜਾਬ ਦਾ ਹੋ ਸਕੇ। ਫਿਰ ਵੀ ਕਿਤੇ ਨਾ ਕਿਤੇ ਅਫਵਾਹਾਂ ਉਡਾਈਆਂ ਜਾ ਰਹੀਆਂ ਨੇ ਕਿ 12 ਤਰੀਕ ਤੋਂ ਲੈ ਕੇ 15 ਤਰੀਕ ਤੱਕ ਭਾਰੀ ਮੀਂਹ ਹੈ। ਫਿਲਹਾਲ ਇੰਨੇ ਕੋਈ ਚਾਂਸ ਦਿਖਾਈ ਨਹੀਂ ਦੇ ਰਿਹਾ ਕਿ ਬਹੁਤ ਭਾਰੀ ਮੀਂਹ ਹੋਊਗਾ। ਹੁਣ ਮੌਨਸੂਨ ਦੇ ਕਰਕੇ ਇੱਕਾ ਦੁੱਕਾ ਮੀਂਹ ਜਿਹੜੇ ਹੁੰਦੇ ਨੇ, ਉਹ ਤਾਂ ਹੁੰਦੇ ਹੀ ਰਹਿਣਗੇ, ਉਹ ਨੋਰਮਲ ਹੈ। ਖਾਸ ਤੌਰ 'ਤੇ ਮੌਨਸੂਨ ਦੇ ਵਿੱਚ ਜਦੋਂ ਵੀ ਸਤੰਬਰ ਮਹੀਨਾ ਚੱਲਦਾ ਜਾਂ ਸਤੰਬਰ ਮਹੀਨੇ ਦੇ ਅੱਧ ਤੋਂ ਲੈ ਕੇ ਅਕਤੂਬਰ ਮਹੀਨੇ ਦੇ ਅੱਧ ਤੱਕ ਆਖਰੀ ਟਾਈਮ ਹੁੰਦਾ ਜੀ ਮੌਨਸੂਨ ਦਾ, ਜੋ ਹੁਣ ਚੱਲ ਰਿਹਾ, ਅਤੇ ਅਜਿਹੇ ਦੇ ਵਿੱਚ ਹਲਕੀ ਦਰਮਿਆਨੀ ਬੂੰਦਾਬਾਂਦੀ ਦੀ ਕਿਣਮਣ ਕਣੀ ਦੀਆਂ ਘਟਨਾਵਾਂ ਹੁੰਦੀਆਂ ਰਹਿਣਗੀਆਂ। 18 ਤੋਂ ਲੈ ਕੇ 20 ਦੀ ਅਗਰ ਗੱਲ ਕਰੀਏ ਤਾਂ ਹਲਕੀ ਦਰਮਿਆਨੀ ਮੀਂਹ ਕਿਣਮਣ ਕਣੀ ਹੁੰਦੀ ਰਹੂਗੀ, ਤਗੜੀ ਕਾਰਵਾਈ ਨਾ ਮਾਤਰ ਦੇ ਬਰਾਬਰ ਹੈ ਅਤੇ ਜਿਸ ਦੇ ਕਾਰਨ ਹਾਲਾਤ ਜਿਹੜੇ ਨੇ ਉਹ ਫਿਲਹਾਲ ਅੰਡਰ ਕੰਟਰੋਲ ਵਿੱਚ ਹੀ ਬਣਦੇ ਹੋਏ ਦਿਖਾਈ ਦੇਣਗੇ। ਐਵਰੇਜ ਤਾਪਮਾਨ ਜਿਹੜਾ ਇਹ ਉਹ 30 ਤੋਂ 32 33 ਡਿਗਰੀ ਤੱਕ ਪੰਜਾਬ ਦੇ ਵਿੱਚ ਬਣਿਆ ਰਹੇਗਾ। ਖਾਸ ਤੌਰ 'ਤੇ ਅਗਰ ਮਾਲਵਾ ਬੈਲਟ ਦੀ ਗੱਲ ਕਰੀਏ, ਫਾਜ਼ਿਲਕਾ, ਫਿਰੋਜ਼ਪੁਰ, ਫਰੀਦਕੋਟ, ਮੁਕਤਸਰ, ਬਰਨਾਲਾ, ਇਹਨਾਂ ਇਲਾਕਿਆਂ ਦੇ ਵਿੱਚ ਕੋਈ ਤਗੜੀ ਕਾਰਵਾਈ ਨਹੀਂ ਹੈ। ਅੰਮ੍ਰਿਤਸਰ ਤੋਂ ਲੈ ਕੇ ਅਗਰ ਗੱਲ ਕੀਤੀ ਜਾਵੇ ਉੱਤਰੀ ਪੰਜਾਬ ਦੀ, ਅੰਮ੍ਰਿਤਸਰ, ਪਠਾਨਕੋਟ, ਗੁਰਦਾਸਪੁਰ, ਕਪੂਰਥਲਾ, ਜਲੰਧਰ, ਇਹਨਾਂ ਵਿੱਚ ਟੁੱਟਵੀਆਂ ਬੂੰਦਾਬਾਂਦੀ ਕਿਸੇ ਕਿਸੇ ਦਿਨ ਦੇਖਣ ਨੂੰ ਮਿਲਣਗੀਆਂ। ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ, ਇਹ ਇਲਾਕੇ ਜਿਹੜੇ ਨੇ ਇਹਨਾਂ ਵਿੱਚ ਜ਼ਿਆਦਾ ਕਾਰਵਾਈ ਟੁੱਟਵੇਂ ਰੂਪ ਦੇ ਵਿੱਚ ਦੇਖਣ ਨੂੰ ਮਿਲ ਸਕਦੀ ਹੈ ਮੀਂਹ ਦੀ। ਇਹ ਸੀ ਜੀ ਅਪਡੇਟ 20 ਸਤੰਬਰ ਤੱਕ ਦੇ ਮੌਸਮ ਦੀ ਜਾਣਕਾਰੀ। ਬਾਕੀ ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਕਰੋ, ਇੰਸਟਾਗ੍ਰਾਮ ਤੇ ਫੇਸਬੁੱਕ ਤੇ ਪੇਜ ਨੂੰ ਫੋਲੋ ਕਰੋ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।